ਤੇ ਬਠਿੰਡਾ 'ਚ ਹੜ੍ਹ ਪੀੜਤਾਂ ਦੇ ਲਈ ਇੱਕ ਦੋ ਰੋਜ਼ਾ ਕਲਾ ਵਰਕਸ਼ਾਪ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਸ ਨਾਲ ਜੁੜੀ ਵੇਖਦੇ ਹਾਂ ਇੱਕ ਰਿਪੋਰਟ। ਇਸ ਵੇਲੇ ਪੰਜਾਬ ਹੜ੍ਹਾਂ ਦਾ ਸੰਤਾਪ ਹੰਢਾ ਰਿਹਾ ਹੈ ਤੇ ਅਜਿਹੇ ਮੌਕੇ ਸਭ ਤੋਂ ਪਹਿਲਾਂ ਪੰਜਾਬ ਹੀ ਪੰਜਾਬ ਦੇ ਨਾਲ ਖੜ੍ਹਾ ਹੈ। ਪੰਜਾਬ ਦੀ ਹਰ ਸੰਸਥਾ, ਹਰ ਵਰਗ ਆਪਣੇ ਆਪਣੇ ਤਰੀਕੇ ਦੇ ਨਾਲ ਹੜ੍ਹ ਪੀੜਤ ਲੋਕਾਂ ਦੀ ਮਦਦ ਕਰ ਰਹੇ ਨੇ। ਇਸੇ ਲੜੀ ਵਿੱਚ ਚਿੱਤਰਕਾਰਾਂ ਦੀ ਸੰਸਥਾ ਸਰਦਾਰ ਸ਼ੋਭਾ ਸਿੰਘ ਮੈਮੋਰੀਅਲ ਚਿੱਤਰਕਾਰ ਸੁਸਾਇਟੀ ਬਠਿੰਡਾ ਵੱਲੋਂ ਵੀ ਇੱਕ ਉਪਰਾਲਾ ਕੀਤਾ ਗਿਆ ਹੈ। ਇਸ ਦੇ ਤਹਿਤ 27 ਅਤੇ 28 ਸਤੰਬਰ ਨੂੰ ਬਠਿੰਡਾ ਦੀ ਸੇਠ ਗੋਬਿੰਦ ਰਾਮ ਕਾਲਾ ਮੱਲ ਦੀ ਧਰਮਸ਼ਾਲਾ 'ਚ ਇੱਕ ਸਾਲਾਨਾ ਕਲਾ ਵਰਕਸ਼ਾਪ ਦਾ ਆਯੋਜਨ ਕੀਤਾ ਜਾਵੇਗਾ। ਇਸ ਦੋ ਰੋਜ਼ਾ ਕਲਾ ਵਰਕਸ਼ਾਪ 'ਚ ਵੱਖੋ-ਵੱਖ ਚਿੱਤਰਕਾਰਾਂ ਵੱਲੋਂ ਤਿਆਰ ਕੀਤੇ ਗਏ ਚਿੱਤਰ ਵੇਚ ਕੇ ਜੋ ਕਮਾਈ ਹੋਵੇਗੀ, ਉਹ ਸਾਰੀ ਦੀ ਸਾਰੀ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਦਾਨ ਕੀਤੀ ਜਾਵੇਗੀ। ਇਸ ਬਾਰੇ ਜਾਣਕਾਰੀ ਦਿੰਦਿਆਂ ਚਿੱਤਰਕਾਰ ਗੁਰਪ੍ਰੀਤ ਬਠਿੰਡਾ ਨੇ ਦੱਸਿਆ ਕਿ ਇਸ ਵਰਕਸ਼ਾਪ 'ਚ ਨਾਮੀ ਚਿੱਤਰਕਾਰ ਸ਼ਮੂਲੀਅਤ ਕਰਨਗੇ।
ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜਿਹੜੇ ਇਸ ਵਾਰ ਹੜ੍ਹ ਆਏ, ਉਹਨਾਂ ਨੇ ਪਿਛਲੇ ਕਈ ਰਿਕਾਰਡ ਤੋੜਤੇ, ਕਿਵੇਂ ਆਪਣੇ ਲੋਕ ਜੂਝ ਰਹੇ ਆ ਹੜ੍ਹਾਂ ਨਾਲ। ਸੋ ਸੋਭਾ ਸਿੰਘ ਮੈਮੋਰੀਅਲ ਚਿੱਤਰਕਾਰ ਸੁਸਾਇਟੀ ਰਜਿਸਟਰਡ ਬਠਿੰਡਾ ਪਿਛਲੇ ਕਈ ਸਾਲਾਂ ਤੋਂ, 35 ਤੋਂ ਉੱਤੇ ਸਾਲਾਂ ਤੋਂ ਲਗਾਤਾਰ ਕਲਾ ਦੇ ਖੇਤਰ ਵਿੱਚ ਸੇਵਾ ਨਿਭਾ ਰਹੀ ਹੈ। ਅਸੀਂ ਇਸ ਸੁਸਾਇਟੀ ਵੱਲੋਂ ਇੱਕ ਚਿੱਤਰਕਲਾ ਵਰਕਸ਼ਾਪ ਦਾ ਆਯੋਜਨ ਕਰਨ ਦਾ ਫੈਸਲਾ ਕੀਤਾ। ਇਹ ਦੋ ਰੋਜ਼ਾ ਚਿੱਤਰਕਲਾ ਵਰਕਸ਼ਾਪ ਹੋਊਗੀ 27 ਅਤੇ 28 ਸਤੰਬਰ ਨੂੰ। ਇਹ ਹੋਊਗੀ ਜੀ ਸੇਠ ਗੋਬਿੰਦ ਰਾਮ ਕਾਲਾ ਮੱਲ ਧਰਮਸ਼ਾਲਾ, ਮਾਲ ਗੋਦਾਮ ਰੋਡ, ਬਠਿੰਡਾ ਤੇ ਉੱਥੇ। ਇਹ 2 ਦਿਨਾਂ ਦੇ ਵਿੱਚ ਚਿੱਤਰਕਾਰ ਆਉਣਗੇ ਪੂਰੇ ਪੰਜਾਬ ਤੋਂ, ਹਰਿਆਣੇ, ਚੰਡੀਗੜ੍ਹ ਤੋਂ ਵੀ। ਉਹ ਮਿਲ ਕੇ ਚਿੱਤਰ ਬਣਾਉਣਗੇ। ਇਹ ਪੂਰੀ ਦੀ ਪੂਰੀ ਚਿੱਤਰਕਲਾ ਵਰਕਸ਼ਾਪ ਹੜ੍ਹ ਪੀੜਤਾਂ ਨੂੰ ਤੇ ਹੜ੍ਹ ਦੇ ਯੋਧਿਆਂ ਨੂੰ ਸਮਰਪਿਤ ਹੋਊਗੀ। ਇਸ ਚਿੱਤਰਕਲਾ ਵਰਕਸ਼ਾਪ 'ਚ ਜਿਹੜੇ ਚਿੱਤਰ ਬਣਨਗੇ, ਉਹ ਚਿੱਤਰ ਵੇਚ ਕੇ ਜਿਹੜੀ ਕਮਾਈ ਹੋਊਗੀ, ਉਹ ਸਾਰੀ ਦੀ ਸਾਰੀ ਕਮਾਈ, ਕੋਈ ਪਰਸੈਂਟੇਜ ਰੱਖੇ ਬਿਨਾਂ ਸਾਰੀ ਦੀ ਸਾਰੀ ਕਮਾਈ ਹੜ੍ਹ ਪੀੜਤਾਂ ਦੀ ਸੇਵਾ 'ਚ ਲਾਈ ਜਾਊਗੀ। ਸੋ ਬੇਨਤੀ ਹੈ ਦੋਸਤੋ, ਜਿਹੜੇ ਕਲਾ ਪ੍ਰੇਮੀ ਹੈ, ਸਾਹਿਤ ਪ੍ਰੇਮੀ ਹੈ, ਪੰਜਾਬ ਪ੍ਰੇਮੀ, ਉਹ ਜ਼ਰੂਰ ਇਸ ਚਿੱਤਰਕਲਾ ਵਰਕਸ਼ਾਪ 'ਚ ਪਧਾਰੋ ਤੇ ਜਿਹੜੇ ਇਸ 'ਚ ਬਣਨਗੇ ਚਿੱਤਰ, ਉਹਨਾਂ ਨੂੰ ਖਰੀਦ ਕੇ ਇਹ ਕ੍ਰੀਏਟਿਵ ਢੰਗ ਨਾਲ, ਕਲਾਤਮਕ ਢੰਗ ਨਾਲ ਹੜ੍ਹ ਪੀੜਤਾਂ ਦੀ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਓ।
Bureau report, Fastway news, Bathinda Khabarnama.